ਸਾਡੇ ਇੱਥੇ ਦੇਖੋ ਬਹੁਤ ਹੀ ਅੱਛਾ ਸਰਵਿਸਿਜ਼ ਹੁਣ ਪ੍ਰੋਵਾਈਡ ਹੋ ਰਹੀਆਂ ਨੇ, ਸ਼ੁਰੂ ਤੋਂ ਹੀ ਇਹ ਮਿਲ ਰਹੀਆਂ ਹੈਗੀਆਂ ਨੇ। ਇੱਥੇ ਜਿਹੜਾ ਵੀ ਬੰਦਾ ਆਉਂਦਾ ਹੈਗਾ, ਆਪਣੀ ਮੋਟੀਵੇਸ਼ਨ ਦੇ ਨਾਲ ਆ ਕੇ ਕਿਸੇ ਵੀ ਤਰੀਕੇ ਦਾ ਨਸ਼ਾ ਹੈ ਉਹ ਛੱਡ ਸਕਦਾ ਹੈਗਾ।
ਇਸ ਤੋਂ ਬਾਅਦ ਮੈਮ, ਉਸ ਤੋਂ ਬਾਅਦ ਫਿਰ ਉਹਨੂੰ ਤੋੜ ਜੀ ਲੱਗਦੀ ਆ, ਉਸ ਤੋਂ ਬਾਅਦ ਦੇਖਣ ਨਹੀਂ ਲੱਗਦੀ, ਉਸ ਤੋਂ ਬਾਅਦ ਨੈਕਸਟ ਸਟੈਪ ਕੀ ਰਹਿੰਦਾ ਤੁਹਾਡਾ?
ਜਦੋਂ ਵੀ ਉਹਨੂੰ ਕਿਸੇ ਤਰੀਕੇ ਦੀ ਤੋੜ ਲੱਗਦੀ ਹੈ, we are always available here. ਕਿਸੇ ਵੀ ਟਾਈਮ ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਹ ਆ ਕੇ ਸਾਡੇ ਕੋਲ ਕਿਸੇ ਤਰੀਕੇ ਦੀ ਸਲਾਹ ਲੈ ਸਕਦਾ ਹੈਗਾ, ਦਵਾਈ ਲੈ ਸਕਦਾ, ਜਿਸ ਚੀਜ਼ ਦੀ ਉਹਨੂੰ ਲੋੜ ਹੈ ਉਹ ਲੈ ਸਕਦਾ ਹੈ।
ਐਕਸਰਸਾਈਜ਼ ਹੋ ਰਹੀ ਹੈ ਇਹਨਾਂ ਦੀ, ਯੋਗਾ ਇੰਸਟ੍ਰਕਟਰ ਹੈ ਤੇ ਪੂਰਾ ਘਰ ਦਾ ਮਾਹੌਲ ਹੈ।
ਉਹਦੇ ਦਿਨ ਕੁਝ ਵੀ ਹੋ ਸਕਦੇ ਨੇ, 2 ਦਿਨਾਂ 'ਚ ਛੱਡ ਦੇ, 4 ਦਿਨਾਂ 'ਚ ਛੱਡ ਦੇ, 10 ਹੋ ਗਏ, 15 ਹੋ ਗਏ। ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਰੀਹੈਬ ਸੈਂਟਰ ਜਗਰਾਉਂ ਭੇਜਿਆ ਜਾਂਦਾ ਹੈਗਾ, ਜਿੱਥੇ ਗਵਰਨਮੈਂਟ ਵੱਲੋਂ ਫ੍ਰੀ ਆਫ ਕਾਸਟ ਸਾਰੀਆਂ ਸਰਵਿਸਿਜ਼ ਅਵੇਲੇਬਲ ਹੈਗੀਆਂ।
ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ 31 ਮਾਰਚ ਤੱਕ ਨਸ਼ਾ ਮੁਕਤ ਅਭਿਆਨ ਜਿਹੜੇ ਕੀ ਹੈ ਕਿਹਾ ਗਿਆ ਵਾ, ਡੈਡਲਾਈਨ ਦਿੱਤੀ ਗਈ ਹੈ 31 ਮਾਰਚ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਨੂੰ ਕੀਤਾ ਜਾਵੇ। ਤੇ ਉੱਥੇ ਹੀ ਅੱਜ ਲੁਧਿਆਣਾ ਦੇ ਲਾਰਡ ਮਹਾਵੀਰ ਸਿਵਲ ਹਸਪਤਾਲ ਦੇ ਵਿੱਚ ਕਮਿਸ਼ਨਰ ਆਫ ਲੁਧਿਆਣਾ ਸਵਪਨ ਸ਼ਰਮਾ ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ, ਨਵਜੀਵਨ ਕੇਂਦਰ ਦੀ ਤਸਵੀਰਾਂ ਨੇ, ਸਿਵਲ ਹਸਪਤਾਲ ਦੇ ਵਿੱਚ ਬਣਿਆ ਹੋਇਆ ਵਾ। ਇਸ ਦੇ ਅੰਦਰ ਅੱਜ ਕਮਿਸ਼ਨਰ ਆਫ ਲੁਧਿਆਣਾ ਸਵਪਨ ਸ਼ਰਮਾ ਅੱਜ ਇੱਥੇ ਪਹੁੰਚੇ ਨੇ, ਅੰਦਰ ਦੇਖਣ ਗਏ ਨੇ, ਇੰਸਪੈਕਸ਼ਨ ਕਰਨ ਗਏ ਨੇ ਕਿ ਕਿਸ ਤਰ੍ਹਾਂ ਜਿਹੜਾ ਕੀ ਹੈ ਜਿਹੜਾ ਨਸ਼ਾ ਕਰਦਾ ਵਾ ਉਸ ਨੂੰ ਕਿਸ ਤਰ੍ਹਾਂ ਨਸ਼ਾ ਜਿਹੜਾ ਕੀ ਹੈ ਮੁਕਤ ਕਰਨਾ ਵਾ, ਕਿਸ ਤਰ੍ਹਾਂ ਮੁਕਤੀ ਉਸ ਨੂੰ ਨਸ਼ੇ ਤੋਂ ਦਿਵਾਉਣੀ ਹੈ। ਡੀਜੀਪੀ ਗੌਰਵ ਯਾਦਵ, ਪੰਜਾਬ ਦੇ ਡੀਜੀਪੀ, ਉਹਨਾਂ ਦੇ ਵੱਲੋਂ ਲਗਾਤਾਰ ਇਹ ਡੈਡਲਾਈਨ ਇੱਕ ਡੈਡਲਾਈਨ ਦਿੱਤੀ ਗਈ ਸੀਗੀ ਕਿ 31 ਮਾਰਚ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਹਾਲਾਂਕਿ ਪਿੱਛੇ 2 ਦਿਨ ਪਹਿਲਾਂ ਵੀ ਇੱਥੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ ਸੀਗੀ, ਕਾਨਫਰੰਸ ਹੋਈ ਸੀਗੀ ਤੇ ਹੁਣ ਅੱਜ ਲੁਧਿਆਣਾ ਦੇ ਲਾਰਡ ਮਹਾਵੀਰ ਦੇ ਵਿੱਚ ਸਵਪਨ ਸ਼ਰਮਾ ਪਹੁੰਚੇ ਨੇ, ਕਮਿਸ਼ਨਰ ਆਫ ਲੁਧਿਆਣਾ ਦੇ, ਗੱਲਬਾਤ ਕਰਾਂਗੇ।
ਹੋ ਗਿਆ, ਹੋ ਗਿਆ, ਹੋ ਗਿਆ।
ਸਰ, ਥੋੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕੀ ਸੁਵਿਧਾਵਾਂ ਇੱਥੇ ਮਿਲ?
ਹਾਂ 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 ਸੁਵਿਧਾਵਾਂ ਸਾਰੀਆਂ ਹੈ, ਖਾਣਾ ਵਧੀਆ ਮਿਲ ਰਿਹਾ ਹੈ, ਕਾਉਂਸਲਰਸ ਹੈ,
ਜੀ ਜੀ ਜੀ
ਐਕਸਰਸਾਈਜ਼ ਹੋ ਰਹੀ ਹੈ ਇਹਨਾਂ ਦੀ, ਯੋਗਾ ਇੰਸਟ੍ਰਕਟਰ ਹੈ ਤੇ ਪੂਰਾ ਘਰ ਦਾ ਮਾਹੌਲ ਹੈ ਤੇ ਰੀਲੈਪਸ ਰੇਟ ਵੀ ਕਾਫੀ ਘੱਟ ਹੈ।
ਜੀ। ਸਰ, ਇੱਕ ਸਵਾਲ ਹੈ ਕਿ 18 ਤੋਂ ਲੈ ਕੇ 20 ਸਾਲ ਦੇ ਬੱਚੇ ਜਿਹੜੇ ਨੇ ਫਲੂਡ ਜਿਹੜੇ ਸੋਲੂਸ਼ਨ ਸੁੰਘਦੇ ਨੇ ਜਾਂ ਤੇ ਉਹ ਨਸ਼ਾ ਛੱਡਣਾ ਚਾਹੁੰਦੇ ਨੇ, ਉਹ ਦੁਬਾਰਾ ਨਸ਼ੇ ਦੇ ਵਿੱਚ?
ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਆਉਂਦੀ ਹੈ, ਆਪਾਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਲੈ ਕੇ ਜਾਂਦੇ ਹਾਂ। Thank you.
ਠੀਕ ਹੈ, ਠੀਕ ਹੈ ਸਰ। ਬਿਲਕੁਲ, ਇਹ ਤਸਵੀਰਾਂ ਜਿਹੜੀਆਂ ਕੀ ਆ ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਨਵਜੀਵਨ ਕੇਂਦਰ ਦੀਆਂ ਤੁਹਾਨੂੰ ਦਿਖਾਈਆਂ, ਜਿੱਥੇ ਕਿ ਕਮਿਸ਼ਨਰ ਸਵਪਨ ਸ਼ਰਮਾ ਨੇ ਆਪ ਇੱਥੇ ਆ ਕੇ ਦੌਰਾ ਕੀਤਾ ਤੇ ਦੌਰਾ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਜਿਹੜਾ ਕੀ ਹੈ ਨਸ਼ਾ, ਜਿੱਥੇ ਜਿੱਥੇ ਸਾਨੂੰ ਇਤਲਾਹ ਮਿਲਦੀ ਹੈ ਨਸ਼ਾ ਜਿਹੜੇ ਕਰਦੇ ਨੇ ਉਹਨਾਂ ਨੂੰ ਛੁਡਵਾਉਣ ਦੀ, ਤੇ ਉਹਨਾਂ ਨੇ ਅੰਦਰ ਜਾ ਕੇ ਸਾਰਾ ਮੁਆਇਨਾ ਕੀਤਾ। ਮੁਆਇਨਾ ਕਰਨ ਤੋਂ ਬਾਅਦ ਕੱਲੀ ਕੱਲੀ ਚੀਜ਼ ਚੈੱਕ ਕੀਤੀ ਕਿ ਕਿਸ ਤਰ੍ਹਾਂ ਖਾਣਾ ਪੀਣਾ, ਰਹਿਣਾ ਸਹਿਣਾ ਸਭ ਕੁਝ ਠੀਕ ਹੈ ਕਿ ਨਹੀਂ ਠੀਕ ਹੈ। ਇਹ ਸਾਰੀ ਜਾਣਕਾਰੀ ਜਿਹੜੀ ਕਿ ਅੱਜ ਤੁਹਾਨੂੰ ਅਸੀਂ ਲੁਧਿਆਣਾ ਤੋਂ ਦਿਖਾ ਰਹੇ ਸੀਗੇ। ਮੈਮ, ਅੱਜ ਸਵਪਨ ਸ਼ਰਮਾ ਜੀ ਕਮਿਸ਼ਨਰ ਲੁਧਿਆਣਾ ਤੇ ਆਏ ਤੇ ਕੀ ਕੀ ਅੰਦਰ ਚੈੱਕ ਕੀਤਾ ਤੇ ਤੁਹਾਡੇ ਵੱਲੋਂ ਜਿਹੜੇ ਨਸ਼ੇ ਮੁਕਤ ਵਾਲੇ ਆਉਂਦੇ ਨੇ ਉਹਨਾਂ ਨੂੰ ਕੀ ਕੀ ਕਿਸ ਤਰ੍ਹਾਂ ਨਸ਼ਾ ਮੁਕਤ ਕਰਾਇਆ ਜਾਂਦਾ ਵਾ, ਜੇਕਰ ਅਗਰ ਕੋਈ ਆਉਣਾ ਚਾਹੇ?
ਸਾਡੇ ਇੱਥੇ ਦੇਖੋ ਬਹੁਤ ਹੀ ਅੱਛਾ ਸਰਵਿਸਿਜ਼ ਹੁਣ ਪ੍ਰੋਵਾਈਡ ਹੋ ਰਹੀਆਂ ਨੇ, ਸ਼ੁਰੂ ਤੋਂ ਹੀ ਇਹ ਮਿਲ ਰਹੀਆਂ ਹੈਗੀਆਂ ਨੇ। ਇੱਥੇ ਜਿਹੜਾ ਵੀ ਬੰਦਾ ਆਉਂਦਾ ਹੈਗਾ, ਆਪਣੀ ਮੋਟੀਵੇਸ਼ਨ ਦੇ ਨਾਲ ਆ ਕੇ ਕਿਸੇ ਵੀ ਤਰੀਕੇ ਦਾ ਨਸ਼ਾ ਹੈ ਉਹ ਛੱਡ ਸਕਦਾ ਹੈਗਾ। ਪਹਿਲਾਂ ਆ ਕੇ ਉਹਨੂੰ ਇੱਥੇ ਡਿਟੌਕਸੀਫਿਕੇਸ਼ਨ ਫੇਸ ਕੀਤਾ ਜਾਂਦਾ ਹੈਗਾ, ਜਿਹਦੇ ਵਿੱਚ ਪੇਸ਼ੈਂਟ ਨੂੰ ਦਵਾਈਆਂ ਦੇ ਕੇ ਜਿਹੜੀ ਵੀ ਉਹਨੂੰ ਤੋੜ ਲੱਗਦੀ ਹੈਗੀ ਹੈ ਉਹਨੂੰ ਅਸੀਂ ਠੀਕ ਕਰਦੇ ਹੈਗੇ ਆ। ਉਹਦੇ ਦਿਨ ਕੁਝ ਵੀ ਹੋ ਸਕਦੇ ਨੇ, 2 ਦਿਨਾਂ 'ਚ ਛੱਡਦੇ, 4 ਦਿਨਾਂ 'ਚ ਛੱਡਦੇ, 10 ਹੋ ਗਏ, 15 ਹੋ ਗਏ। ਇਸ ਤੋਂ ਬਾਅਦ ਅਸੀਂ ਉਹਨਾਂ ਨੂੰ ਰੀਹੈਬ ਸੈਂਟਰ ਜਗਰਾਉਂ ਭੇਜਿਆ ਜਾਂਦਾ ਹੈਗਾ, ਜਿੱਥੇ ਗਵਰਨਮੈਂਟ ਵੱਲੋਂ ਫ੍ਰੀ ਆਫ ਕਾਸਟ ਸਾਰੀਆਂ ਸਰਵਿਸਿਜ਼ ਅਵੇਲੇਬਲ ਹੈਗੀਆਂ ਨੇ।
ਇਸ ਤੋਂ ਬਾਅਦ ਮੈਮ, ਉਸ ਤੋਂ ਬਾਅਦ ਫਿਰ ਉਹਨੂੰ ਤੋੜ ਜੀ ਲੱਗਦੀ ਆ, ਉਸ ਤੋਂ ਬਾਅਦ ਦੇਖਣ ਨਹੀਂ ਲੱਗਦੀ, ਉਸ ਤੋਂ ਬਾਅਦ ਨੈਕਸਟ ਸਟੈਪ ਕੀ ਰਹਿੰਦਾ ਤੁਹਾਡਾ?
ਜਦੋਂ ਵੀ ਉਹਨੂੰ ਕਿਸੇ ਤਰੀਕੇ ਦੀ ਤੋੜ ਲੱਗਦੀ ਹੈ, we are always available here. ਕਿਸੇ ਵੀ ਟਾਈਮ ਉਹਨੂੰ ਕੋਈ ਪ੍ਰੋਬਲਮ ਆ ਰਹੀ ਹੈ, ਉਹ ਆ ਕੇ ਸਾਡੇ ਕੋਲ ਕਿਸੇ ਤਰੀਕੇ ਦੀ ਸਲਾਹ ਲੈ ਸਕਦਾ ਹੈਗਾ, ਦਵਾਈ ਲੈ ਸਕਦਾ, ਜਿਸ ਚੀਜ਼ ਦੀ ਉਹਨੂੰ ਲੋੜ ਹੈ ਉਹ ਲੈ ਸਕਦਾ ਹੈ।
ਅੱਛਾ ਮੈਮ, ਕੀ ਕੀ ਫੈਸਿਲਿਟੀਆਂ ਦਿੱਤੀਆਂ? ਕਿਉਂਕਿ ਕਿਹਾ ਜਾਂਦਾ ਕਿ ਦਾਲ ਦੇ ਵਿੱਚ ਪਾਣੀ ਵਰਗੀ ਦਾਲ ਹੁੰਦੀ ਹੈ।
ਨਹੀਂ, ਇੱਦਾਂ ਦੀ ਦੇਖੋ ਕੋਈ ਚੀਜ਼ ਨਹੀਂ ਹੈਗੀ। ਅਸੀਂ ਇੱਥੇ ਰਹਿੰਦੇ ਹੈਗੇ ਆ। ਸੀਪੀ ਸਰ ਹੁਣ ਆਏ ਹੈਗੇ ਨੇ, ਸਡਨ ਸਰਪ੍ਰਾਈਜ਼ ਚੈਕਿੰਗ 'ਤੇ ਆਏ ਨੇ, ਸਾਨੂੰ ਵੀ 5 ਮਿੰਟਸ ਪਹਿਲਾਂ ਹੀ ਪਤਾ ਲੱਗਾ ਹੈਗਾ। ਇੱਦਾਂ ਦੀਆਂ ਕੋਈ ਚੀਜ਼ਾਂ ਇੱਥੇ ਨਹੀਂ ਹੁੰਦੀਆਂ, ਸਭ ਕੁਝ ਫ੍ਰੀ ਆਫ ਕਾਸਟ ਬਹੁਤ ਅੱਛਾ ਮਿਲ ਰਿਹਾ ਹੈਗਾ। ਪ੍ਰਾਈਵੇਟ ਸੈਂਟਰਸ ਦੇ ਮੁਕਾਬਲੇ ਜੇ ਤੁਸੀਂ ਦੇਖੋ, ਸਰਕਾਰ ਦੇ ਵੱਲੋਂ ਹਰ ਫੈਸਿਲਿਟੀਜ਼ ਪ੍ਰੋਪਰਲੀ ਦਿੱਤੀਆਂ ਜਾ ਰਹੀਆਂ ਹੈਗੀਆਂ ਨੇ।
ਪ੍ਰੀਕਾਸ਼ਨਸ ਕੀ ਕੀ ਰੱਖੇ ਜਾਂਦੇ ਨੇ ਇੱਥੇ ਜੇ ਆਉਣ ਤੋਂ ਵਕਤ?
ਪ੍ਰੀਕਾਸ਼ਨਸ ਰੱਖੇ ਜਾਂਦੇ ਹੈਗੇ ਨੇ। ਫੈਮਿਲੀ ਮੈਂਬਰਸ ਨੂੰ ਜਦੋਂ ਅਸੀਂ ਉਹਨਾਂ ਨੂੰ ਐਡਮਿਟ ਕਰਦੇ ਹਾਂ, ਫੈਮਿਲੀ ਮੈਂਬਰਸ ਨੂੰ ਦੱਸਿਆ ਜਾਂਦਾ ਹੈ ਕਿ ਘੱਟ ਤੋਂ ਘੱਟ ਆਉਣਾ ਹੈਗਾ, ਉਹਨਾਂ ਦਾ ਜਿਹੜਾ ਖਾਣਾ ਹੈਗਾ ਅਸੀਂ ਇੱਥੋਂ ਹੀ ਪ੍ਰੋਵਾਈਡ ਕਰਦੇ ਹਾਂ, ਬਾਹਰੋਂ ਨਹੀਂ ਅਲਾਊਡ ਹੈਗਾ। ਸੈਕਿੰਡ ਨੰਬਰ 'ਤੇ ਉਹਨਾਂ ਦੇ ਜਿਹੜੇ ਫੋਨਸ ਨੇ ਉਹ ਇੱਥੇ ਅਲਾਊਡ ਨਹੀਂ ਹੈਗੇ ਕਿ ਫੋਨ 'ਤੇ ਉਹ ਬਾਹਰੋਂ ਕਿਸੇ ਨੂੰ ਕੁਝ ਨਸ਼ਾ ਮੰਗਾ ਲੈਣ, ਕੁਝ ਕਰ ਲੈਣ, ਉਹ ਚੀਜ਼ ਇੱਥੇ ਬਿਲਕੁਲ ਬੰਦ ਹੈਗੀ। ਡਾਕਟਰ ਹਰਸਿਮਰਨ ਕੌਰ।
ਬਿਲਕੁਲ, ਡਾਕਟਰ ਹਰਸਿਮਰਨ ਕੌਰ ਦੇ ਨਾਲ ਗੱਲਬਾਤ ਕਰਨ ਦੌਰਾਨ ਉਹਨਾਂ ਨੇ ਸਾਰੀ ਜਿਹੜੀ ਕੀ ਹੈ ਪ੍ਰਕਿਰਿਆ ਦੱਸੀ ਕਿ ਕਿਸ ਤਰ੍ਹਾਂ ਜੇਕਰ ਕੋਈ ਆਪਣਾ ਨਸ਼ਾ ਛੱਡਣਾ ਚਾਹੁੰਦਾ, ਨਸ਼ਾ ਮੁਕਤ ਹੋਣਾ ਚਾਹੁੰਦਾ, ਤੇ ਕਿਸ ਤਰ੍ਹਾਂ ਉਸ ਨੂੰ ਇੱਥੇ ਛਡਵਾਇਆ ਜਾਂਦਾ ਵਾ ਤੇ ਕਿਸ ਤਰ੍ਹਾਂ ਉਹਨੂੰ ਇੱਥੇ ਰੱਖਿਆ ਜਾਂਦਾ ਵਾ ਤੇ ਕਿਸ ਤਰ੍ਹਾਂ ਮਾਪਿਆਂ ਦੇ ਨਾਲ ਮਿਲਣ ਦਿਆ ਜਾਂਦਾ ਵਾ। ਇਹ ਸਾਰੀ ਪ੍ਰਕਿਰਿਆ ਤੁਹਾਨੂੰ ਦੱਸੀ। ਇਸ ਜਾਣਕਾਰੀ ਮੁਤਾਬਿਕ ਤੁਹਾਨੂੰ ਇਸ ਜਾਣਕਾਰੀ ਕਿਸ ਤਰ੍ਹਾਂ ਲੱਗੀ? ਜੇਕਰ ਤੁਹਾਡੇ ਮੁਹੱਲੇ ਦੇ ਵਿੱਚ ਕੋਈ ਨਸ਼ਾ ਵਗੈਰਾ ਕਰਦਾ, ਜੇ ਉਹ ਛੱਡਣਾ ਚਾਹੁੰਦਾ ਵਾ ਤੇ ਇੱਥੇ ਆ ਕੇ ਨਵਜੀਵਨ ਦੇ ਵਿੱਚ ਕੇਂਦਰ ਦੇ ਵਿੱਚ ਨਸ਼ਾ ਛੁਡਵਾ ਸਕਦਾ ਵਾ। ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਮ ਰਿਪੋਰਟ। ਧੰਨਵਾਦ।